ਚਿਰਾਂ ਦਾ ਇੰਤਜ਼ਾਰ ਪੰਜਾਬ ਦਾ ਪੰਜਾਬੀਓ ਹੁਣ ਖਤਮ ਹੋਇਆ। ਗਮਾਂ ਦੇ ਹਨੇਰ ਪਿੱਛੋਂ ਖੁਸ਼ੀਆਂ ਦਾ ਸਵੇਰਾ ਹੋਇਆ। ਇਹ ਸਿਰਫ ਕਥਨ ਹੀ ਨਹੀਂ ਹੈ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਹ ਸੱਚ ਕਰਕੇ ਦਿਖਾਇਆ ਹੈ। ਪਾਣੀ ਬਾਝੋਂ ਬੰਜਰ ਪਈਆਂ ਜ਼ਮੀਨਾਂ ਜੋ ਪਾਣੀ ਦੀ ਇੱਕ ਇੱਕ ਬੂੰਦ ਨੂੰ ਤਰਸਦੀਆਂ ਸੀ, ਉਹਨਾਂ ਲਈ ਮਾਨ ਸਰਕਾਰ ਦੁਆਰਾ ਮਾਲਵਾ ਨਹਿਰ ਪਰਿਯੋਜਨਾ ਤਹਿਤ ਚਾਰ ਜ਼ਿਲ੍ਹਿਆਂ ਵਿੱਚ ਪਾਣੀ ਪਹੁੰਚਾਇਆ ਗਿਆ ਹੈ। ਪਸੀਨੇ ਨਾਲ ਭਿੱਜੇ ਚਿਹਰੇ ਤੇ ਬੁੱਢੀਆਂ ਉਮਰਾਂ ਨੂੰ ਕਤਾਰਾਂ ਦੇ ਲੰਬੇ ਜਾਲ ਤੋਂ ਰਾਹਤ ਦੇਣ ਲਈ ਘਰ ਘਰ ਰਾਸ਼ਨ ਸਕੀਮ ਨਾਲ ਹਰ ਘਰ ਵਿੱਚ ਰਾਸ਼ਨ ਪਹੁੰਚਾਇਆ ਹੈ। ਬੇਰੁਜ਼ਗਾਰੀ ਦੀ ਜੰਜੀਰ ਤੋੜ 43,000 ਤੋਂ ਵੱਧ ਨੌਜਵਾਨਾਂ ਨੂੰ ਸਰਕਾਰੀ ਨੌਕਰੀਆਂ ਪ੍ਰਦਾਨ ਕੀਤੀਆਂ। ਪੰਜਾਬ ਨੂੰ ਰੰਗਲਾ ਬਣਾਉਣ ਦਾ ਸਿਲਸਿਲਾ ਇੱਥੇ ਹੀ ਬੰਦ ਨਹੀਂ ਹੋਇਆ। ਉਦਯੋਗੀਕਰਨ ਨੂੰ ਪਹਿਲ ਦਿੰਦਿਆਂ ਪੰਜਾਬ ਵਿੱਚ 65,000 ਕਰੋੜ ਤੋਂ ਵੱਧ ਦਾ ਨਿਵੇਸ਼ ਹੋਇਆ। ਮੰਡੀਆਂ ਤੇ ਬੱਸ ਅੱਡਿਆਂ ਦਾ ਨਵੀਨੀਕਰਨ ਹੋਣ ਨਾਲ ਆਵਾਜਾਈ ਦੀ ਸਮੱਸਿਆ ਵੀ ਹੱਲ ਕੀਤੀ। ਆਪਣੇ 2 ਸਾਲਾਂ ਦੇ ਕਾਰਜਕਾਲ ਦੌਰਾਨ ਕੰਮਾਂ ਦੀ ਸੂਚੀ ਵਿੱਚ ਹੋਰ ਸਫ਼ਾ ਜੋੜਦਿਆਂ ਮਾਨ ਸਰਕਾਰ ਦੁਆਰਾ 14,000 ਕੱਚੇ ਕਰਮਚਾਰੀਆਂ ਨੂੰ ਪੱਕੇ ਕੀਤਾ ਗਿਆ ਅਤੇ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਤਹਿਤ ਹਰ ਘਰ ਨੂੰ ਹੀ ਸੇਵਾ ਕੇਂਦਰ ਬਣਾ ਦਿੱਤਾ, ਜਿਸ ਨਾਲ ਘਰ ਵਿੱਚ ਹੀ ਸੇਵਾ ਕੇਂਦਰ ਦੀਆਂ 43 ਸਕੀਮਾਂ ਦਾ ਲਾਭ ਲਿਆ ਜਾ ਸਕਦਾ ਹੈ। ਐਦਾਂ ਹੀ ਹੁੰਦਾ ਜਦੋਂ ਲੋਕਾਂ ਦਾ ਪੈਸਾ ਲੋਕਾਂ ਲਈ ਹੀ ਵਰਤਿਆ ਜਾਵੇ।